ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ। ਤੇ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਵਿਕਰੀ ਵਾਲੇ ਪਸ਼ੂ ਹੁੰਦੇ ਆ ਦੋਸਤੋ, ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਠੀਕ ਆ ਜੀ। ਤੇ ਰਸੂਲਪੁਰ ਨਹਿਰਾਂ ਪਿੰਡ ਦੋਸਤੋ ਬਿਲਕੁਲ ਨੇੜੇ ਦੁਗਲ ਵਾਲਾ ਪਿੰਡ ਹੈਗਾ, ਝੰਡੇਰ ਪਿੰਡ ਥੋੜੀ ਦੂਰੀ ਤੇ ਹੈਗਾ, ਇੱਕ ਪਾਸੇ ਸ਼ੇਰੋਂ ਦੀ ਦੂਰੀ ਥੋੜੀ ਆ। ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਕੋਈ ਕਿਲੋਮੀਟਰ ਜਿਹੜਾ ਦੋਸਤੋ ਨਾਲ ਲੱਗਦਾ ਪਿੰਡ ਆ ਰਸੂਲਪੁਰ ਨਹਿਰਾਂ। ਅੱਜ ਦੋਸਤੋ ਦੋ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਐਨੀਮਲ ਤੁਹਾਨੂੰ ਟੋਟਲ ਜਿਹੜੇ ਦੋਸਤੋ ਚਾਰ ਤੋਂ ਪੰਜ ਨਗ ਜਿਹੜੇ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਕੱਟਾ ਦਿਖਾਵਾਂਗੇ ਮੋਹਰਾ ਦੇ ਵਿੱਚ, ਬਰੀਡ ਦੇ ਵਿੱਚ ਕੱਟਾ, ਤੇ ਇੱਕ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਇਹ ਮੱਝ ਤੁਸੀਂ ਦੇਖ ਰਹੇ ਜੇ। ਸਟਾਰਟਿੰਗ ਆਪਾਂ ਸ਼ੁਰੂਆਤ ਇਸ ਮੱਝ ਤੋਂ ਕਰ ਲਾਂਗੇ। ਰੇਟ ਭਾਅ ਪੜਤਾ ਜਿੰਨਾ ਵੀ ਹੋਊਗਾ ਦੋਸਤੋ ਜਾਇਜ਼ ਤੇ ਜੈਨੂਅਨ ਕਰਾਉਣ ਦੀ ਕੋਸ਼ਿਸ਼ ਰਹੂਗੀ ਆਪਣੀ। ਸੋ ਅੱਗੇ ਜਿਹੜੇ ਵੀਰ ਦੇ ਐਨੀਮਲ ਪਸੰਦ ਹੋਊਗਾ, ਘਰ ਆਣ ਕੇ ਤੁਸੀਂ ਨਰਕ ਪਰਖਾ ਚੋਗੇ ਪਸ਼ੂ ਨੂੰ ਜ਼ਰੂਰ ਤਸੱਲੀ ਕਰ ਲਿਓ, ਠੀਕ ਆ। ਆਓ ਲੈਂਦੇ ਆ ਡਿਟੇਲ ਵੀਰ ਨਿਸ਼ਾਨ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ
ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਾਲੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ ਵੀਰ ਜੀ।
ਸਤਿ ਸ੍ਰੀ ਅਕਾਲ। ਠੀਕ ਆ ਭਰਾ ਜੀ, ਤੁਹਾਨੂੰ ਵੀ ਸਾਰੇ ਪਰਿਵਾਰ ਨੂੰ ਲੱਖ ਲੱਖ ਕਰੋੜ ਕਰੋੜ ਜਿਹੜੀਆਂ ਮੁਬਾਰਕਾਂ ਹੋਣ।
ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਇਸੇ ਤਰ੍ਹਾਂ ਹੀ ਕੰਮ ਚੱਲਦੇ ਰਹਿਣੇ ਆ ਵੀਰ ਜੀ ਨਵੇਂ ਸਾਲ 'ਚ।
ਆ ਤੇ ਬਾਪੂ ਤੈਨੂੰ ਵੀ ਵਧਾਈਆਂ ਹੋਣ ਬਹੁਤ ਬਹੁਤ।
ਹਾਂਜੀ
ਵਧਾਈ ਹੋਵੇ ਪੁੱਤ, ਸਾਨੂੰ ਤਾਂ ਬਹੁਤ ਬਹੁਤ ਵਧਾਈ ਹੋਵੇ ਸਾਰੇ ਪਰਿਵਾਰ ਨੂੰ।
ਹਾਂ ਹਾਂ
ਧੰਨਵਾਦ ਤੁਸੀਂ ਸਾਡੇ ਘਰ ਆਏ ਜੇ। ਅੱਗੇ ਪਰਿਵਾਰ ਨੂੰ ਅੱਗੇ ਵੀ ਤੁਹਾਨੂੰ ਕਿਹਾ ਪਰਿਵਾਰ ਲੈ ਕੇ ਅੱਗੇ ਵੀ ਨਹੀਂ ਲੈ, ਹੁਣ ਫੇਰ ਕਿਰਪਾ ਮਾਲਕ ਨੇ ਕੀਤੀ ਲੈ ਕੇ ਆਏ ਜੀ।
ਠੀਕ ਹੈ ਜੀ, ਪਰਿਵਾਰ ਨੂੰ ਲੈ ਕੇ ਆਇਆ।
ਆਹ ਹੁਣ ਫੇਰ ਨਵੀਂ ਕੋਠੀ ਗੱਡੀ ਜੋ ਲਾ ਤੇ ਘਰ ਉਧਰ ਨਵੇਂ ਘਰ ਪਾਇਆ ਸਾਡੇ।
ਹਾਂਜੀ
ਬਿਲਕੁਲ ਬਿਲਕੁਲ।
ਹਾਂਜੀ
ਤੇ ਹਾਂਜੀ ਹਾਂਜੀ,
ਪ੍ਰੇਮ ਭਰਾ ਏਦਾਂ ਆਪਣਾ ਬਣਿਆ ਰਵੇ ਤੇ ਏਦਾਂ ਹੀ ਗੱਡੀਆਂ ਚੱਲਦੀਆਂ ਰਹਿਣ।
ਵੀਰ ਜੀ।
ਸੋ ਇਸੇ ਤਰ੍ਹਾਂ ਤੁਸੀਂ ਲਿਆਉਂਦੇ ਰਹੋ ਚੰਗੇ ਚੰਗੇ ਪਸ਼ੂ,
ਹਾਂਜੀ ਹਾਂ, ਮਹਾਰਾਜ ਕਿਰਪਾ
ਹਾਂਜੀ
ਆਪਾਂ ਭੈਣ ਭਰਾਵਾਂ ਸੱਜਣਾਂ ਨੂੰ ਵਿਖਾਉਂਦੇ ਰਹੀਏ ਤੁਹਾਡੇ ਦੁਆਰਾ ਜਿਹੜੇ ਚੰਗੇ ਚੰਗੇ ਪਸ਼ੂ ਲਿਆਉਂਦੇ ਜੀ।
ਮਾਲਕ ਦੀ।
ਤੇ ਆਜੋ ਕਰਦੇ ਹਾਂ ਗੱਲਾਂ ਬਾਤਾਂ। ਸੋ ਦੋਸਤੋ, ਇਹ ਸਨ ਵੀਰ ਨਿਸ਼ਾਨ ਸਿੰਘ ਦੇ ਫਾਦਰ ਸਾਹਿਬ। ਤੇ ਨਿਸ਼ਾਨ, ਅੱਜ ਪਸ਼ੂ ਆਪਣੇ ਕੋਲ ਟੋਟਲ ਜਿਹੜੇ ਆ ਚਾਰ ਤੋਂ ਪੰਜ ਨਗ ਨੇ
ਹਾਂਜੀ, ਚਾਰ ਤੋਂ ਪੰਜ ਨਗ ਆ ਵੀਰ ਜੀ। ਹਾਂਜੀ, ਇੱਕ ਮੱਝ ਆ ਤੇ ਤਿੰਨ ਤਿੰਨ ਗਾਵਾਂ ਵਾ ਤੇ ਇੱਕ ਕੱਟਾ ਵਾ ਮੋਹਰਾ ਨਸਲ ਦਾ।
ਆ। ਹਾਂਜੀ, ਮੋਹਰਾ ਦੇ ਵਿੱਚ ਇੱਕ ਕੱਟਾ ਆ ਗਿਆ।
ਹਾਂਜੀ, ਆ ਆ ਮੱਝ ਤੋਂ ਕਰਨੀ ਆਪਾਂ ਵੀਰ ਜੀ।
ਤੇ ਸ਼ੁਰੂਆਤ ਜਿਹੜੀ ਆਪਾਂ ਇੱਥੋਂ ਕਰ ਲਈਏ ਸਟਾਰਟਿੰਗ ਤੋਂ।
ਆ ਠੰਡ ਕਰਕੇ ਆਪਾਂ ਨਵਾਏ ਨੂੰ ਹੋਏ ਨੇ, ਬਾਕੀ ਵੀਰ ਭਰਾ ਨੇ ਜਿਹੜਾ ਡੰਗਰ ਪਸੰਦ ਆਇਆ ਉਹ ਤੇ ਕਰ ਹੀ ਲੈਣਾ ਵੀਰ ਜੀ।
ਅੱਛਾ, ਇਸ ਬਿਲਕੁਲ।
ਹਾਂਜੀ
ਸੋ ਇਹ ਮੱਝ ਦੋਸਤੋ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਤੁਹਾਨੂੰ ਇਸ ਮੱਝ ਦਾ ਦਿਖਾ ਦਿੰਨੇ ਆ। ਸੂਬਿਆਂ ਦੇ ਵਿੱਚ ਕਿਸੇ ਵੀਰ ਨੇ ਆਪਦੀ ਸਮਝ ਵੇਖਣੀ ਆ, ਬਾਕੀ ਆਪਾਂ ਵੀਰ ਤੋਂ ਵੀ ਪੁੱਛ ਲਾਂਗੇ ਉਹਨਾਂ ਦੇ ਦੱਸਣ ਮੁਤਾਬਕ ਜਾਂ ਪਿੱਛੋਂ ਦੱਸਣ ਮੁਤਾਬਕ ਸੂਆ ਜਿਹੜਾ ਕਿੰਨਵਾਂ ਹੋਊਗਾ, ਠੀਕ ਆ। ਅੱਛਾ ਨਿਸ਼ਾਨ, ਸਭ ਤੋਂ ਪਹਿਲਾਂ ਤੇ ਮੇਰਾ ਵੀਰ ਦੱਸ ਦਈਏ ਵੀ ਇਹ ਸੂਵੇ ਕਿੰਨਵੇਂ ਆ ਤੇ ਇੱਕ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਵੀਰ ਜੀ ਨੌ ਤੋਂ ਦਸ ਦਿਨ ਹੋਏ ਸੂਈ ਨੂੰ, ਮਗਰ ਇਹਦੇ ਕੱਟਾ ਵਾ, ਨੌ ਕਿਲੋ ਦੁੱਧ ਇਹਦੇ ਥੱਲੇ ਹੈਗਾ ਇਸ ਟਾਈਮ ਰੈਡੀ ਵੀਰ ਜੀ।
ਅੱਛਾ ਜੀ। ਹੂੰ ਠੀਕ ਆ ਜੀ।
ਹਾਂਜੀ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਪਣਾ ਅੱਗੇ ਵੀ ਆਪਾਂ ਦੁੱਧ ਲਾਉਣੀ ਕਦੀ ਝੂਠ ਮਾਰਿਆ, ਬਾਕੀ ਆਪੋ ਆਪਣੀ ਸਮਝ ਹੁੰਦੀ ਜਿਹੜਾ ਪਸ਼ੂ ਜਿਹੜੇ ਗਾਹਕ ਨੇ ਪਸੰਦ ਕਰਨਾ ਵੀਰ ਜੀ।
ਹਾਂ, ਦਸਾਂ ਕੁ ਦਿਨਾਂ ਦੀ ਸੂਈ ਸਾਰੀ, ਮਗਰ ਕੱਟਾ ਆ ਗਿਆ।
ਹਾਂਜੀ ਹਾਂਜੀ, ਨੌਂ ਦਸਾਂ ਦਿਨਾਂ ਦੀ ਸੂਈ, ਮਗਰ ਕੱਟਾ। ਹਾਂਜੀ, ਕੱਟਾ ਵੀਰ ਜੀ, ਨੌ ਕਿਲੋ ਨੈਟ ਹਾਜ਼ਰ ਦੁੱਧ।
ਨੌ ਕੁ ਕਿਲੋ ਦੁੱਧ ਹਾਜ਼ਰ। ਨੌ ਕਿਲੋ ਦੇ ਵਿੱਚ ਕਿਤੇ ਨਹੀਂ ਕੋਈ ਭੈਣ ਭਰਾ ਕੋਈ ਸੱਜਣ ਸੱਤ ਕਿਲੋ ਚੋਵੇ,
ਹਾਂਜੀ, ਵਿਖਾਵਾ ਨਹੀਂ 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 ਸੱਤ ਅੱਠ ਕਿਲੋ ਨਹੀਂ ਚਊਗਾ, ਨੌ ਆਖਿਆ ਤੇ ਨੌ ਹੀ ਚਊਗਾ ਵੀਰ ਜੀ।
ਨੌ ਕਿਲੋ ਆ।
ਹਾਂਜੀ, ਵਿਖਾਵਾ ਤੇ ਵੱਧ ਕਰਦੀ, ਪਰ ਆਪਾਂ ਜਿਹੜਾ ਦੁੱਧ ਹੈਗਾ ਨਾ ਨੌ ਦਾ ਨੌ ਹੀ ਦੱਸਣਾ ਵਾ।
ਤੇ ਠੀਕ ਆ ਜੀ।
ਹਾਂਜੀ,
ਲਓ ਜੀ,
ਇੱਕ ਥਾਣ ਇੱਧਰਲਾ ਜ਼ਰੂਰ ਥੋੜਾ ਜਿਹਾ ਭਾਰਾ ਰੱਖਦੀ ਆ, ਬਾਕੀ ਧਾਰਾਂ ਧੂਰਾਂ ਦੀ ਇੱਕ ਨੰਬਰ ਚਵਾਈ ਆ।
ਆ ਬਹਿਣੀ ਵਾਲਾ ਮਗਰਲਾ ਹੈ।
ਹਾਂਜੀ ਹਾਂਜੀ, ਇੱਧਰਲਾ ਬਹਿਣ ਵਾਲਾ ਮੋਟਾ ਰੱਖਦੀ ਆ, ਬਾਕੀ ਧਾਰਾਂ ਧੂਰਾਂ ਐ ਬਰਾਬਰ ਇੱਕ ਨੰਬਰ ਵੀ।
ਠੀਕ, ਬਾਕੀ ਭਰਾ ਪੋਲਾ ਬਿਲਕੁਲ।
ਹਾਂਜੀ, ਬੋਲਾ ਵੀਰ ਜੀ,
ਲਓ ਦੋਸਤੋ, ਚਵਾ ਭਰਾ ਬਿਲਕੁਲ ਪੋਲਾ ਹੈ। ਕਈ ਵਾਰ ਥੋੜਾ ਜਿਹਾ ਮਾਮੂਲੀ ਜਿਹਾ ਕੋਈ ਪਸ਼ੂ ਥਣ ਭਾਰਾ ਰੱਖ ਲੈਂਦੇ ਆ, ਬਾਕੀ ਇਹ ਤੁਹਾਡੇ ਸਾਹਮਣੇ ਆ, ਤਸੱਲੀ ਨਾਲ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾਉਂਦੇ ਆ। ਦੇਖੋ ਜੀ, ਤੇ ਚਵਾਈ ਪੋਲੀ ਆ ਜੀ।
ਚਵਾਈ ਪੋਲੀ ਵੀਰ ਜੀ, ਧਾਰਾਂ ਧੂਰਾਂ ਐ ਬਰਾਬਰ ਆ, ਇੱਕ ਨੰਬਰ ਆ ਵੀਰ ਜੀ।
ਲਓ ਦੋਸਤੋ, ਚਵਾਈ ਪੋਲੀ ਆ। ਤੇ ਅੱਗੇ ਦੋਸਤੋ ਮੇਨ ਗੱਲ ਵੀ ਸੂਆ ਤੁਸੀਂ ਆਪਦੀ ਸਮਝਣਾ ਚੌਥਾ ਮੰਨ ਲਓ, ਹਰ ਇੱਕ ਵੀਰ ਦੀ ਸਮਝ ਅੱਗੇ ਕੋਈ ਜਿੰਨਾ ਮਰਜ਼ੀ ਮੰਨ ਲਓ, ਠੀਕ ਆ।
ਭਾਵੇਂ ਤੀਜਾ ਮਾਰ ਚੌਥਾ ਮਾਰ ਲਓ, ਘਰ ਵਾਲੇ ਤੇ ਤੁਹਾਨੂੰ ਪਤਾ ਆਪਾਂ ਸੂਏ ਦੀ ਕੋਈ ਗੱਲ ਨਹੀਂ ਕਰਦੇ, ਜੋ ਕੁਝ ਹੈਗਾ ਸਾਹਮਣੇ ਹੀ ਹੈ ਵੀਰ ਜੀ।
ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ ਦੋਸਤੋ। ਤੇ ਇਹ ਮੱਝ ਆ ਵੀਰ ਦੇ ਕੋਲ, ਨੌ ਕਿਲੋ ਦੁੱਧ, ਦਸਾਂ ਦਿਨਾਂ ਦੀ ਸੂਈ ਆ। ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਤੇ ਦੁੱਧ ਵਾਲੇ ਪਾਸਿਓਂ ਖਰੀ ਆ, ਠੀਕ ਆ ਜੀ। ਜਿੰਨਾ ਕੁ ਦੁੱਧ ਕਰਮਾਂ ਵਾਲੀ ਨੂੰ ਭਰਨਾ ਚਾਹੀਦਾ ਸੀਗਾ, ਓਨੇ ਕੁ ਦੁੱਧ ਤੋਂ ਜਿਹੜੀ ਸਟਾਰਟਿੰਗ ਇਹਨੇ ਕਰ ਲਈ ਆ, ਨੌ ਕਿਲੋ, ਨੌ ਦਸ ਨੌ ਦਸ ਦੁੱਧ ਵੀ ਤੁਸੀਂ ਨਾਰਮਲੀ ਲੈ ਸਕਦੇ ਜੇ ਇਸ ਮੱਝ ਤੋਂ। ਆਹ ਕਰੋ ਚੈੱਕ, ਠੀਕ ਆ ਜੀ। ਵਖਾਲਾ ਵਖੂਲਾ ਜਿੱਥੋਂ ਤੱਕ ਆਪਾਂ ਦੋਸਤੋ ਦੱਸਦੇ ਆ, ਬਿਲਕੁਲ ਵਖਾਲਾ ਪੱਧਰ, ਲੰਬਾਈ ਦੇ ਵਿੱਚ ਥਾਣ ਇੱਕ ਸਾਰ ਨੇ ਤੇ ਪੂਰਾ ਬਾਡਾ ਸਟਰਕਚਰ ਜਿਹੜਾ ਇਸ ਮੈਂਹ ਦਾ ਆ ਤੁਸੀਂ ਵੇਖ ਕੇ ਚੈੱਕ ਕਰੋ। ਪਤਲੇ ਚੰਮ ਦੇ ਵਿੱਚ ਆ, ਪਤਲੇ ਪਿੰਡੇ ਦੀ। ਆਹ ਦੇਖੋ ਜੀ।
ਬਾਕੀ ਮੱਝ ਸਾਫ ਸੁਥਰੀ ਇੱਕ ਨੰਬਰ ਹੈ ਵੀਰ ਜੀ, ਚਵਾਈ ਚੁਈ ਮੈਂ ਪੋਲੀ ਆ।
ਹੂੰ ਤੇ ਨਿਸ਼ਾਨ ਇਹਦੇ ਥੱਲੇ ਬੱਚਾ ਮਗਰ ਅੱਗੇ ਅੱਗੇ ਬੰਨਿਆ ਦਿਖਾ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਮਗਰ ਕੱਟਾ ਵੀਰ ਜੀ, ਕੱਟਾ ਇਹਦੇ ਉਹ ਐਂਡ ਤੇ ਵਿਖਾ ਦਾਂਗੇ ਆਪਾਂ ਉੱਥੇ ਨਾ। ਹਾਂਜੀ,
ਤੇ ਇਹਦਾ ਮੁੱਲ ਆਪਾਂ ਕਿੱਥੋਂ ਤੱਕ ਆਪਣੇ ਭੈਣ ਭਰਾਵਾਂ ਨੂੰ ਦੇ ਦੇਣੀ ਆ?
ਮੁੱਲ ਵੀਰ ਜੀ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਕਰਨਾ, ਅਠਵੰਜਾ ਹਜ਼ਾਰ ਦੀ ਮੱਝ ਦੇ ਦੇਣੀ ਵੀਰ ਜੀ।
ਹਾਂ, ਅਠਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ, ਥੋੜਾ ਬੋਲਾ ਮਾਨਤਨ ਹੋਊਗਾ, ਜ਼ਿਆਦਾ ਨਹੀਂ ਹੋਊਗਾ ਵੀਰ ਜੀ।
ਉਹਦੇ ਚੋਂ ਵੀ ਥੋੜਾ ਪਤਾ ਅਠਵੰਜਾ ਚੋਂ,
ਹਾਂ, ਆਪਾਂ ਰੇਟ ਹੀ ਉਹ ਸਾਰੇ ਪਸ਼ੂਆਂ ਦੇ ਆਪਾਂ ਜਾਇਜ਼ ਹੀ ਕਰਨੇ, ਜਿਹੜੇ ਦੇਣ ਵਾਲੀ ਗੱਲ ਕਰਨੀ ਬਸ।
ਠੀਕ ਹੈ ਜੀ। ਲਓ ਵੀ ਦੋਸਤੋ,
ਹਾਂਜੀ, ਤੇ ਦੁੱਧ ਆਪਾਂ ਚਵਾ ਕੇ ਦੇਵਾਂਗੇ, ਜਿੰਨਾ ਦੱਸਣ ਦੇ ਤੋਂ ਘੱਟ ਨਹੀਂ ਹੋਊਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅਠਵੰਜਾ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਮੱਝ ਤੁਸੀਂ ਪ੍ਰੋਪਰ ਦੋਸਤੋ ਦੇਖ ਲਈ ਆ, ਠੀਕ ਆ ਜੀ। ਫੇਸ ਕੁਆਲਿਟੀ, ਬਾਡੀ ਸਟਰਕਚਰ ਦੀ ਮੈਂ ਦੇਖ ਲਈ ਆ। ਆਹ ਜਿਹੜਾ ਤੁਸੀਂ ਇੱਕ ਵਾਰੀ ਫੇਰ ਫੇਸ ਚੈੱਕ ਕਰ ਸਕਦੇ ਜੀ, ਠੀਕ ਆ। ਲਓ ਜੀ,
ਬਾਕੀ ਕੋਈ ਪੂਰ ਛੱਟਾ ਨਹੀਂ ਆ, ਨਾ ਕੋਈ ਥਣ ਵੱਧ ਘੱਟ ਆ, ਚਾਰੇ ਬਰਾਬਰ ਚੱਲਦੇ, ਗਾੜਲੇ ਗਾੜ ਬਰਾਬਰ, ਮਗਰਲੇ ਮਗਰ ਬਰਾਬਰ ਆ।
ਠੀਕ ਆ, ਹਾਂ ਠੀਕ ਹੈ ਜੀ, ਓਕੇ।
ਹਾਂਜੀ।
ਲਓ ਵੀ ਦੋਸਤੋ, ਬੱਚਾ ਜਿਹੜਾ ਤੁਹਾਨੂੰ ਆਪਾਂ ਲਾਸਟ ਵਿੱਚ ਜ਼ਰੂਰ ਦਿਖਾਵਾਂਗੇ।
ਇਹ ਤੀਜਾ ਸੂਆ ਗਾਂ ਸੂਈ ਆ ਤੇ ਇਹਦੇ ਮਗਰ ਵੱਛੀ ਆ।
ਲਓ ਜੀ, ਹਾਂ ਲਓ ਜੀ, ਆਹ ਜਿਹੜੀ ਅਗਲੀ ਦੋਸਤੋ ਦੂਜੇ ਨੰਬਰ ਤੇ ਵਹਿੜ ਤੁਹਾਨੂੰ ਦਿਖਾਉਣ ਲੱਗੇ ਆ। ਤੀਜਾ ਸੂਆ ਸੂਈ ਆ, ਮਗਰ ਵੱਛੀ ਆ। ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਦਿਨ ਵੀਰ ਜੀ ਪੰਜ ਛੇ ਦਿਨ ਹੋ ਗਏ ਆ।
ਪੰਜ ਛੇ।
ਹਾਂਜੀ।
ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਵੀਰ ਜੀ।
ਤੇ ਦੁੱਧ ਹੁਣ ਬੌਲੇ ਤੋਂ ਬਾਹਰ ਆਈ ਆ, ਦੁੱਧ ਕਿੰਨਾ ਕੁ?
ਇਹ ਗਿਆਰਾਂ ਕਿਲੋ ਹੈਗਾ ਵੀਰ ਜੀ ਦੇ ਥੱਲੇ।
ਗਿਆਰਾਂ ਕਿਲੋ।
ਹਾਂਜੀ।
ਤੇ ਚਾਰੇ ਥਣ ਵਧੀਆ ਚਵਾਈ ਚ ਵੀ।
ਚਾਰੇ ਥਣ ਵੀਰ ਜੀ ਵਧੀਆ ਵਾ।
ਲਓ ਜੀ, ਚਵਾ ਪਸਮਾ ਦੋਸਤੋ ਵਧੀਆ ਚੌਂ ਥਣਾਂ ਦਾ।
ਹਾਂ, ਬਾਕੀ ਸੀ ਇੱਕ ਨੰਬਰ ਆ ਵੀਰ ਜੀ।
ਆਹ ਦੇਖੋ, ਆਹ ਕਰੋ ਚੈੱਕ। ਬਖਾਲਾ ਬਖੂਲਾ ਕਾਫੀ ਸੋਹਣਾ ਕਰਮਾਂ ਵਾਲੀ ਦਾ, ਮੁੱਠੀ ਥਣ ਜਿੰਨਾ ਵੀ ਆ ਦੋਸਤੋ ਹੱਥੀ ਚਵਾਈ ਦਾ ਥਣ।
ਬਾਕੀ
ਠੀਕ ਆ ਜੀ। ਤੋਂ ਪਸਮਾ ਤੋਂ ਬਾਅਦ
ਬਾਕੀ ਦੁੱਧੋਂ ਦਾ ਜੇ ਥੋੜ੍ਹਾ ਵਧਣਾ ਹੀ ਆ, ਤੁਹਾਨੂੰ ਵੀ ਪਤਾ ਪੰਜ ਛੇ ਦਿਨ ਹੋ ਗਏ ਮਾਹੇ ਸਾਰੇ ਸੂਈ ਨੂੰ।
ਆ ਬੱਚਾ ਇਹੋ ਹੀ ਮਗਰ, ਵੱਛੀ ਵੀ ਚੰਗੀ ਐਚ ਐਫ ਦੇ ਵਿੱਚ।
ਹਾਂ, ਮਗਰ ਵੱਛੀ ਆ। ਹਾਂਜੀ।
ਲਓ ਜੀ, ਤੇ ਬੋਰੀ ਕੋਈ ਨਹੀਂ ਪਈ ਰਹਿੰਦੇ ਜੇ, ਮਾੜਾ ਦਿਖਾ ਦਿਓ ਇੱਕ ਵਾਰੀ।
ਠੰਡ ਕਰਕੇ ਬੰਨੇ ਕੱਪੜੇ।
ਸੋ ਬੋਰੀ ਬਾਅਦ ਵਿੱਚ ਪਾ ਦਿਆ ਜੀ। ਆਹ ਦੇਖੋ, ਆਹ ਵੇਖੋ ਜੀ ਨਾੜੂ ਵੀ, ਆਹ ਵੇਖੋ ਜੀ ਫੁੱਟ ਲੰਮਾ ਨਾੜੂ ਆ ਬੱਚੇ ਦੇ ਨਾਲ।
ਨਾੜੂ ਵੀ ਬੱਚੇ ਦੇ ਨਾਲ ਜੇ ਵੀਰ ਜੀ।
ਇੱਕ ਹਫਤਾ ਦੋਸਤੋ ਕੋਈ ਵੀਰ ਮੰਨ ਸਕਦਾ, ਛੇ ਸੱਤ ਛੇ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ, ਜਿਹੜੀ ਸਟਾਰਟਿੰਗ ਇਹਨੇ ਕੀਤੀ ਆ। ਸੂਆ ਤੀਜਾ ਸੂਈ ਆ, ਠੀਕ ਆ ਜੀ। ਤੇ ਥੋੜਾ ਜਿਹਾ ਕਿਤੇ ਨਾ ਕਿਤੇ ਲਿੱਸੇਪਣ ਦੇ ਵਿੱਚ ਆ, ਕਈ ਵਾਰ ਪਸ਼ੂ ਚਲੋ ਸੂ ਸੁਭਾਅ ਦੇ ਵਿੱਚ ਵੀ ਆ, ਜਿਵੇਂ ਹਜੇ ਹਫਤੇ ਦੇ ਬਿਲਕੁਲ ਅੰਦਰਵਾਰ ਸਮਾਂ ਹੈ, ਸੂ ਸੁਭਾਅ ਦੇ ਵਿੱਚ ਆ, ਉੱਪਰੋਂ ਸਿਆਲੀ ਦਿਹਾੜੀਆਂ ਨੇ ਦੋਸਤੋ, ਠੰਡ ਠੁੰਡ ਵੀ ਕਾਫੀ ਆ, ਤੇ ਉਹਦੇ ਕਰਕੇ ਵੀ ਪਸ਼ੂ ਪੂਰਾ ਜਿਹੜਾ ਖੁੱਲਦਾ ਨਹੀਂਗਾ, ਹੌਲੀ ਹੌਲੀ ਜਿਹੜਾ ਆਪਦੇ ਆਪ ਨੂੰ ਮੇਨਟੇਨ ਕਰਦਾ।
ਥੋੜੀ ਜਿਹੀ ਹਾਂਜੀ ਲਿੱਸੀ ਹੈਗੀ ਵੀਰ ਜੀ। ਹਾਂਜੀ।
ਕੋਈ ਦਸ ਤੋਂ ਪੰਦਰਾਂ ਕੁ ਦਿਨ ਤੱਕ ਦੋਸਤੋ ਪਸ਼ੂ ਜਿਵੇਂ ਜਿਵੇਂ ਮੈਲਿਓਂ ਚੱਲੂਗਾ ਉਵੇਂ ਉਵੇਂ ਆਪਣੀ ਸਿਹਤ ਵੀ ਭਰਨੀ ਸ਼ੁਰੂ ਕਰ ਦੂਗਾ। ਬਾਕੀ ਸੂ ਸੁਭਾਅ ਦੇ ਵਿੱਚ ਜਿਹੜਾ ਦੋਸਤੋ ਪਸ਼ੂ ਆਇਆ, ਆਪਾਂ ਨਾਰਮਲ ਕਹਿ ਤਾਂ ਦਿੰਦੇ ਆ ਵੀ ਲਿੱਸਾਪਣ ਨਹੀਂ ਹੁੰਦਾਗਾ, ਵੈਸੇ ਪਸ਼ੂ ਚਲੋ ਸੂ ਸੁਭਾਅ ਦੇ ਵਿੱਚ ਆ ਜਾਂਦਾ ਇੱਕ ਵਾਰੀ, ਠੀਕ ਆ ਜੀ, ਲੱਪਾ ਜਿਹਾ ਲਾ ਜਾਂਦਾ। ਤੇ ਬਾਕੀ ਆ ਤੁਹਾਡੇ ਸਾਹਮਣੇ ਵੈੜ ਆ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਵੇਖੋ। ਤੇ ਗਿਆਰਾਂ ਕਿਲੋ ਜਿਹੜਾ ਦੋਸਤੋ ਇਹਦੇ ਥੱਲੇ ਦੁੱਧ ਹੁਣ ਸਟਾਰਟਿੰਗ ਤੇ ਆ, ਬੌਲੇ ਤੋਂ ਬਾਹਰ ਇੱਕ ਜਿਹੜਾ ਕੱਚਾ ਦੁੱਧ ਵੀ ਆਪਾਂ ਕਹਿ ਦਿੰਦੇ ਆ ਦੋਸਤੋ, ਕੱਚਾ ਬੌਲਾ ਕਹਿ ਦਿੰਦੇ ਆ। ਤੇ ਗਿਆਰਾਂ ਕਿਲੋ ਹੁਣ ਹੈਗਾ ਜਿਹੜਾ ਮੌਜੂਦ ਇਹਦੇ ਥੱਲੇ।
ਬਾਕੀ ਆਪਾਂ ਜ਼ਿਆਦਾ ਨਹੀਂ ਆਂਦੇ, ਦੁੱਧ ਭਰੂਗੀ ਤੇਰਾਂ ਚੌਦਾਂ ਕਿਲੋ ਦੁੱਧ ਇਹਨੇ ਵੀਰ ਜੀ ਰਮਾਨ ਨਾਲ ਭਰ ਦੇਣਾ ਵਾ। ਹਜੇ ਮਹਾਂ ਹਫਤਾ ਕੀ ਹੋਇਆ ਵਾ ਮਹਾਂ ਸੂਈ ਨੂੰ, ਆਪਣੇ ਘਰ ਹੀ ਸੂਈ।
ਬਿਲਕੁਲ ਬਿਲਕੁਲ। ਹੂੰ
ਬਾਕੀ ਆਪਣੇ ਤਾਂ ਪ੍ਰੋਪਰ ਵੀਡੀਓ ਹੈਗੀ ਇਹਦੀ ਜੇਰ ਦੀ ਪਈ ਦੀ ਆਪਣੇ ਕੋਲ ਹੀ।
ਆਪਣੇ ਕੋਲ ਹੀ ਇੱਥੇ ਜੇਰ ਪਾਈ ਸੀ।
ਹਾਂਜੀ ਵੀਰ ਜੀ ਸੂਈ ਹੈਗਾ।
ਤੇ ਕਿੱਥੋਂ ਤੱਕ ਆਪਾਂ ਅੱਜ ਮੁੱਲ ਕਰਦੇ ਆਂ ਦਾ?
ਮੁੱਲ ਵੀਰ ਜੀ ਛੱਤੀ ਹਜ਼ਾਰ, ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਪੈਂਤੀ ਦੀ।
ਹਾਂਜੀ। ਬਾਕੀ ਥੋੜਾ ਬੋਲਾ ਮਾਨਤਾਨ ਕਰਾਂਗੇ, ਮਤਲਬ ਜ਼ਿਆਦਾ ਮਾਨਤਾਨ ਨਹੀਂ ਹੋਣਾ ਵੀਰ ਜੀ।
ਠੀਕ ਠੀਕ ਆ।
ਹਾਂਜੀ।
ਲਓ ਦੋਸਤੋ, ਪੈਂਤੀ ਹਜ਼ਾਰ ਡਿਮਾਂਡ ਭਾਵੇਂ ਛੱਤੀ ਆ ਚਾਹੇ ਜਿੰਨੀ ਆ, ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਣ ਤਾਣ ਹੋਊਗਾ, ਕਿਸੇ ਵੀਰ ਦਾ ਘਰ ਆ ਜਾਂਦਾ, ਠੀਕ ਆ ਕੋਈ।
ਬਾਕੀ ਚਵਾਈ ਚੋਈ ਇੱਕ ਨੰਬਰ ਆ, ਦੋ ਵੈੜਾਂ ਥੱਲੇ ਆਪਾਂ ਜੂੜ ਨਹੀਂ ਪਾਉਂਦੇ, ਇੱਕ ਗਾਂ ਨੂੰ ਜੂੜ ਪਾ ਕੇ ਚੋਈਦਾ ਬਸ।
ਬਾਕੀ ਇਹ ਸੀਲ ਸਲਾਗਾ ਪੂਰੀ ਹੈ।
ਹਾਂ ਹਾਂਜੀ, ਉਹ ਵੀ ਸੀਲ ਸਲਾਗ ਬਿਨਾਂ ਵੰਗੇ ਤੋਂ ਚੋਈਦੀ ਆ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਹੋ ਗਈ ਦੂਜੇ ਨੰਬਰ ਤੇ ਵੈੜ। ਆ ਤੀਸਰੇ ਨੰਬਰ ਤੇ ਜਿਹੜੀ ਇੱਕ ਬਲੈਕ,
ਇਹ ਤੀਜਾ ਸੂਆ ਸੂਈ ਵੀਰ ਜੀ। ਹਾਂਜੀ, ਬਲੈਕ ਸਾਹੀਵਾਲ ਕ੍ਰੋਸ ਆ।
ਹਾਂ ਲਓ ਜੀ, ਰਾਠੀ ਤੇ ਸਾਹੀਵਾਲ ਦਾ ਜਿਹੜਾ ਦੋਸਤੋ ਕ੍ਰੋਸ ਆ ਇਸ ਵੈੜ ਦਾ।
ਹਾਂਜੀ। ਬਾਕੀ ਸੀਲ ਸਲੱਗ ਪੂਰੀ ਆ ਵੀਰ ਜੀ।
ਲਓ ਜੀ, ਸੋ ਬਾਕੀ ਆ ਤੁਸੀਂ ਵੇਖੋ ਠੰਡੀ ਧੀਰੀ ਆ, ਸੀਲ ਸਲਾਗਾ। ਬਾਕੀ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਹੱਥ ਹੁੱਥ ਲਾ ਕੇ ਦਿਖਾਉਣੇ ਆ ਥਾਣਾ ਨੂੰ।
ਕੁਛ ਨਹੀਂ ਆਂਦੀ ਵੀਰ ਜੀ, ਇਦਾਂ ਚੋਈ ਜਾਈਦੀ ਆ।
ਠੀਕ ਆ।
ਹਾਂਜੀ, ਪਹਾੜਾ ਪਾ ਲਈਦਾ ਚ।
ਤੇ ਨਿਸ਼ਾਨ ਇੱਕ ਤਾਂ ਦੱਸ ਦੇ ਵੀਰ ਇਹਨੂੰ, ਸੂਆ ਸੂਈ ਕਿੰਨਵਾਂ ਭਾਵੇਂ ਆ?
ਸੂਆ ਤੀਜਾ ਸੂਈ ਹੈ ਵੀਰ ਜੀ, ਨੌ ਕਿਲੋ ਦੇ ਥੱਲੇ ਦੁੱਧ ਰੈਡੀ ਆ।
ਹਾਂਜੀ, ਹਾਂ
ਤੇ ਘਰ ਵਾਲਿਆਂ ਨੇ ਆਪਾਂ ਜਿੰਨਾ ਘਰੋਂ ਲਈ ਉਹਨਾਂ ਨੇ ਆਪਾਂ ਵੀਡੀਓ ਵਿਖਾਈ ਸੀ, ਮਤਲਬ ਮੈਨੂੰ ਮੰਗਾਉਣ ਦਾ ਚੇਤਾ ਭੁੱਲ ਗਿਆ, ਥੋੜੀ ਗਾਂਹ ਦਲਾਲ ਵੀਰ ਨੇ ਦਵਾਈ ਸੀ ਭਾਜੀ ਉਹਨਾਂ ਨੇ।
ਹਾਂ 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 ਹਾਂ
ਤੇ ਇਹ ਸੂਈ ਆ ਵੀਹਾਂ ਤੋਂ ਪੰਜੀਆਂ ਦਿਨਾਂ ਦੇ ਵਿੱਚ ਵਿੱਚ ਸੂਈ ਆ, ਬਾਕੀ ਮਹੀਨੇ ਦੀ ਵੀ ਮੰਨ ਸਕਦਾ।
ਅੱਛਾ,
ਆਪਾਂ ਜੋ ਘਰ ਵਾਲਿਆਂ ਨੇ ਵੀਡੀਓ ਵਿਖਾਈ ਆਪਾਂ ਉਹ ਦੱਸਾਂਗੇ ਵੀਰ ਜੀ, ਬੱਚਾ ਨਹੀਂ ਹੈਗਾ।
ਹਾਂ। ਹੁਣ ਬੱਚਾ ਨਹੀਂ ਨਾ ਹੈਗਾ ਤਾਂ ਚਲੋ ਮਹੀਨੇ ਦੇ ਕੋਈ ਅੰਦਰ ਬਾਹਰ ਮੰਨ ਲੇ।
ਹਾਂਜੀ, ਨੌ ਕਿਲੋ ਦੁੱਧ ਨੈਟ ਇਹਦੇ ਥੱਲੇ ਤਿਆਰ ਆ।
ਤੇ ਨੌ ਕਿਲੋ।
ਹਾਂਜੀ, ਬਾਕੀ ਸਾਫ ਸੁਥਰੀ ਆ, ਕੋਈ ਜੂੜ ਨਹੀਂ, ਕੋਈ ਕੁਛ ਨਹੀਂ, ਐਦਾਂ ਮਿਲਦੀ ਵੀਰ ਜੀ।
ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਨੌ ਕਿਲੋ ਦੁੱਧ, ਵੀਹ ਤੋਂ ਪੱਚੀ ਦਿਨ, ਪੱਚੀ ਦਿਨ ਮਹੀਨੇ ਦੇ ਅੰਦਰ ਬਾਹਰ ਤੁਸੀਂ ਸਮਾਂ ਮੰਨ ਕੇ ਸੌਦਾ ਕਰ ਲਿਓ। ਸੂਆ ਦੂਜਾ ਹੀ ਹੋਊਗਾ ਨਾ ਜੀ ਇਹ?
ਨਹੀਂ ਨਹੀਂ, ਤੀਜਾ ਵੀਰ ਜੀ, ਤੀਜਾ।
ਤੀਜਾ ਸੂਆ। ਲਓ ਦੋਸਤੋ, ਤੀਜਾ ਸੂਆ, ਠੀਕ ਹੈ। ਕਹੇ ਨੂੰ ਵੀਰ ਦੂਜਾ ਵੀ ਕਹਿ ਸਕਦਾ, ਪਰ ਜਿਹੜਾ ਓਰੀਜਨਲ ਪਤਾ ਹੋਵੇ ਵੀ ਇੰਨੇ ਕੁ ਸੂਬੇ ਹੈਗੀ ਹੈ ਤੇ ਉਹ ਦੱਸਣਾ ਵੀ ਜਿਹੜਾ ਫਰਜ਼ ਬਣਦਾ ਵਪਾਰੀ ਵੀਰ ਦਾ। ਬਾਕੀ ਤੀਜਾ ਸੂਆ ਤੇ ਹੁਣ ਨਿਸ਼ਾਨ ਜਿਹੜਾ ਬਿਲਕੁਲ ਨੈਟ ਨੌ ਦਸ ਨੌ ਦਸ
ਨੌ ਕਿਲੋ, ਨੌ ਕਿਲੋ ਵੀਰ ਜੀ ਨੈਟ ਆ ਦੁੱਧ ਪੱਕਾ।
ਨੌ ਕਿਲੋ।
ਹਾਂਜੀ,
ਇੱਥੇ ਮਾੜਾ ਜਿਹਾ ਅੱਗੇ ਖਿਲਾਰ ਕੇ ਨਾ ਦਿਖਾ ਦਈਏ, ਮਾੜਾ ਜਿਹਾ ਅੱਗੇ ਕਰ ਲਓ, ਇੱਥੇ ਖਿਲਾਰ ਲਿਓ।
ਭਾਵੇਂ ਇੱਥੇ ਜਿੰਨੇ ਡੰਗ ਮਰਜ਼ੀ ਚੋ ਕੇ ਲੀਟਰ ਮਾਰੀ ਜਾਵੇ, ਟਾਈਮ ਤੋਂ ਟਾਈਮ ਆਪਾਂ ਪਸ਼ੂ ਚੋਨੇ ਵੀਰ ਜੀ।
ਅੱਛਾ ਜੀ।
ਹਾਂਜੀ,
ਲਓ ਜੀ ਦੋਸਤੋ, ਇੱਕ ਵਾਰੀ ਤੁਹਾਨੂੰ ਪੂਰਾ ਫੇਸ ਕੁਆਲਿਟੀ ਦੇਖੋ ਥੋੜਾ ਜਿਹਾ ਚਾਨਣ ਦੇ ਵਿੱਚ। ਆਹ ਲਓ ਜੀ, ਠੀਕ ਆ।
ਬਸ ਬਸ।
ਲਓ ਜੀ,
ਬਾਕੀ ਥਣ ਥੁਣ ਬਹੁਤ ਲੰਮੇ ਆ ਵੀਰ ਜੀ।
ਥਾਣ ਥੁਣ ਪੂਰਾ ਸਵਾਦੀ ਆ ਦੋਸਤੋ, ਮੁੱਠੀ ਮੁੱਠੀ ਥਾਣਾ, ਚਾਰੇ ਥਾਣ ਪੂਰੇ ਲੰਬਾਈ ਦੇ ਵਿੱਚ ਮੁੱਠੀ ਮੁੱਠੀ ਥਾਣਾ। ਠੀਕ ਆ। ਤੇ ਬਾਕੀ ਚਾਰੇ ਥਣ ਵਧੀਆ ਬਰਾਬਰ ਅਗਲੇ ਪਿਛਲੇ ਥਾਣਾ ਦਾ।
ਹਾਂਜੀ ਹਾਂਜੀ, ਐ ਭਰਾ ਭਰੂ ਇੱਕ ਨੰਬਰ ਹੈ ਵੀਰ ਜੀ।
ਠੀਕ ਹੈ।
ਹਾਂਜੀ,
ਤੇ ਕਿੰਨੀ ਕੁ ਡਿਮਾਂਡ ਕਰਦੇ ਆ ਇਸ ਲੈਣ ਦੇਣ ਕੀ ਰਹੂਗਾ?
ਡਿਮਾਂਡ ਤੇ ਉਹਦਾ ਪੰਜੀ ਹਜ਼ਾਰ ਕਰਦੇ ਆ, ਬਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਬਾਈ ਹਜ਼ਾਰ ਦੀ ਵੀ ਲੈਣ ਦੇਣ ਹਾਂ ਨਾ ਜਿਹੜਾ।
ਹਾਂਜੀ, ਥੋੜਾ ਬੜਾ ਮੌਕੇ ਤੇ ਮਾਨ ਤਾਨ ਹੋਊਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਾਈ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮਾਨਤਨ ਹੋ ਜਾਊਗਾ।
ਬਾਕੀ ਐ ਸਾਫ ਸੁਥਰੀ ਆ, ਕੋਈ ਲੱਤ ਨਹੀਂ, ਕੋਈ ਕੁਛ ਨਹੀਂ ਮਾਰਦੀ ਵੀਰ ਜੀ।
ਹਾਂ, ਆ ਲਓ, ਲਓ ਕਰੋ ਜੀ,
ਬਾਕੀ ਥਣ ਥੁਣ ਪੂਰਾ ਲੰਮਾ, ਹੱਥੀ ਚਵਾਈ ਮੁੱਠੀ ਵਾਲਾ ਲੱਗਾ ਵੀਰ ਜੀ।
ਲਓ ਵੀ ਭਰਾਵੋ ਕਰੋ ਚੈੱਕ। ਠੀਕ ਹੈ ਜੀ। ਇਹ ਹੋ ਗਈ ਦੋਸਤੋ ਸੈਕਿੰਡ ਨੰਬਰ ਤੇ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਵੈੜਾਂ ਦੇ ਵਿੱਚ।
ਬਾਕੀ ਇੱਥੇ ਲਾਈਟ ਚਲ ਗਈ, ਇੱਕ ਬਲਬ ਲੱਗਾ ਤਾਂ ਹੈਗਾ ਪਰ ਚਾਨਣ ਘੱਟ ਆਉਂਦਾ ਇੱਧਰ। ਕੋਈ ਨਹੀਂ, ਬਾਕੀ ਆਪਾਂ ਬਾਹਰ ਕੱਢ ਕੇ ਵਿਖਾਈ ਜਾਂਦੇ ਆ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਬਾਹਰ ਤਸੱਲੀ ਨਾਲ ਦਿਖਾ ਦਾਂਗੇ।
ਆ ਇੱਕ ਮਹੀ ਇੱਕ ਮਹੀਨੇ ਤੋਂ ਉੱਤੇ ਚਾਰ ਪੰਜ ਦਿਨ ਹੋ ਗਏ ਆ।
ਅੱਛਾ ਜੀ,
ਹਾਂਜੀ, ਦਸ ਦਿਨ ਵੀ ਲਾ ਸਕਦਾ, ਕੋਈ ਗੱਲ ਨਹੀਂ ਆ।
ਮਹੀਨੇ ਕੁ ਤੋਂ ਉੱਤੇ ਪੰਜ ਚਾਰ ਦਿਨ ਹੋ ਗਏ ਸੂਈ ਨੂੰ, ਤੇ ਸੂਆ ਪਹਿਲਣ ਵੈੜ ਕੇ ਦੂਜਾ ਬੱਚਾ ਮਗਰ ਇਹਦੇ।
ਹਾਂਜੀ, ਇਹ ਦੂਜਾ ਦੂਜਾ ਸੂਈ ਵੀਰ ਜੀ। ਹਾਂਜੀ, ਮਗਰ ਵੱਛੀ ਇਹਦੇ, ਉਹ ਗਾੜੀ ਵਿਖਾ ਦਿੰਨੇ ਬਾਅਦ ਚ ਤੁਹਾਨੂੰ ਆਪਾਂ।
ਠੀਕ ਆ ਜੀ। ਸੋ ਬੱਚੇ ਦੋਸਤੋ ਕੱਲੇ ਕੱਲੇ ਪਸ਼ੂ ਦੀ ਆਪਾਂ ਤੁਹਾਨੂੰ ਬਾਅਦ ਵਿੱਚ ਨੋਟ ਕਰਾ ਦਾਂਗੇ, ਦਿਖਾ ਦਾਂਗੇ।
ਹਾਂਜੀ,
ਦੂਜਾ ਸੂਆ ਸੂਈ ਆ ਤੇ
ਨੌ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਜੋ ਨੈਟ ਵੀਰ ਜੀ।
ਨੌ ਕਿਲੋ ਦੁੱਧ ਮਗਰ ਵੱਛੀ ਆ ਤੇ ਸੂਈ ਨੂੰ ਪੱਚੀ ਕੁ ਦਿਨ ਹੋ ਗਏ ਆ।
ਨਹੀਂ ਨਹੀਂ, ਮਹੀਨੇ ਬਾਹਰ ਹੋਏ ਵੀਰ ਜੀ।
ਮਹੀਨਿਓਂ ਬਾਹਰ, ਇੱਕ ਮਹੀਨੇ ਕੋਈ ਪੰਜ ਸੱਤ ਦਿਨ ਆ।
ਹਾਂਜੀ,
ਠੀਕ ਆ। ਆ ਲਓ, ਬਾਕੀ ਆਰਡਰ ਜਿਹੜਾ ਦੋਸਤੋ ਫਿਕਸ ਜਿਹਾ ਆਰਡਰ ਆ, ਕਸਮੇ ਲੇਵੇ ਦੇ ਵਿੱਚ ਆ, ਟਾਈਟ ਆਰਡਰ ਦੇ ਵਿੱਚ ਆ। ਵੱਛੀ ਨਵੀਂ ਆ, ਦੂਜਾ ਸੂਆ ਸੂਈ।
ਬਾਕੀ ਦੁੱਧ ਦੀ ਗਾਰੰਟੀ ਹੋਊਗੀ ਵੀਰ ਜੀ, ਆਪਾਂ ਜਿੰਨਾ ਵੀ ਦੱਸਣ ਦਾ ਹੈ ਨਾ, ਇਹ ਨਹੀਂ ਆ ਦੱਸਣਾ ਕੋਈ ਤੇ ਨਿਕਲੇ ਇੱਥੇ ਆਣ ਕੇ ਕੁਝ।
ਹਾਂ
ਵੀਰ ਜੀ ਤੁਹਾਨੂੰ ਵੀ ਪਤਾ ਦੋ ਢਾਈ ਸੌ ਤਿੰਨ ਸੌ ਕਿਲੋਮੀਟਰ ਦੂਰੋਂ ਕੋਈ ਵੀ ਵੀਰ ਭਰਾ ਆਉਂਦਾ ਆਪਣਾ ਗਾਹਕ ਡੰਗਰ ਲੈਣ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ
ਲਓ ਜੀ, ਆਹ ਵੈੜ ਆ ਦੋਸਤੋ, ਠੀਕ ਆ। ਤੇ ਨੌ ਕਿਲੋ ਆਪਾਂ ਚਵਾ ਦਾਂਗੇ ਹੁਣ ਬਿਲਕੁਲ।
ਹਾਂਜੀ, ਨੌ ਕਿਲੋ ਨੈਟ ਚੌਦਾਂ ਫੜ।
ਵੇਖਿਆ ਜੀ। ਸੋ ਵੱਛੀ ਨਵੀਂ ਆ ਦੋਸਤੋ, ਥੋੜੀਆਂ ਅੜੀਆਂ ਜਿਹੀਆਂ ਕਰਦੀ ਆ, ਜਿਵੇਂ ਸ਼ੈਤਾਨੀ ਜੀ ਕਰਦੇ ਹੁੰਦੇ ਪਸ਼ੂ ਮਾੜੀ ਜੀ, ਠੀਕ ਆ। ਆਹ ਲਓ।
ਬਾਕੀ ਤੁਹਾਨੂੰ ਪਤਾ ਵੀਰ ਜੀ ਕਈ ਬਾਹਰ ਨਹੀਂ ਕੱਢਦੇ ਘਰੋਂ, ਆਪਾਂ ਤੇ ਚੱਲ ਇੱਥੇ ਬਾਹਰ ਕੱਢ ਲਈਦੇ ਜਿੱਦਾਂ ਮਰਜ਼ੀ, ਕੱਚੇ ਵੀ ਬੰਨ ਦਈਦੇ ਆ।
ਹਾਂ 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 ਹੂੰ ਬਿਲਕੁਲ ਬਿਲਕੁਲ, ਠੀਕ ਆ ਜੀ। ਲਓ ਜੀ, ਇਹ ਵੈੜ ਆ ਦੋਸਤੋ, ਠੀਕ ਆ ਜੀ। ਤੇ ਤਕਰੀਬਨ ਕੋਈ ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਸੂਈ ਨੂੰ। ਨੌ ਕਿਲੋ ਕੋਈ ਵੀਰ ਦੁੱਧ ਚੋ ਕੇ ਆਪਦੀ ਤਸੱਲੀ ਕਰ ਸਕਦਾ।
ਬੱਚਾ ਦਾ ਆ ਜੋ ਵੀਰ ਜੀ ਬੱਚੀ
ਥੋੜਾ ਜਿਹਾ ਤੁਹਾਨੂੰ ਆ ਬੱਚੇ ਕਿੱਥੇ ਜੀ?
ਆ, ਇੱਕ ਕੱਟਾ ਹੋ ਜੋ ਨਿੱਕਾ ਬੱਚਾ ਮੱਝ ਦਾ ਆ ਜਿਹੜਾ।
ਹਾਂ ਹਾਂ, ਆਹ ਹੈਗਾ ਮੱਝ ਪਹਿਲੇ ਨੰਬਰ ਤੇ ਜਿਹੜੀ ਆਪਾਂ ਦਿਖਾਈ ਹੈ। ਇਹ ਕਟਾ ਪੰਜਾਂ ਸੱਤਾਂ ਦਿਨਾਂ ਦੀ ਸੂਈ ਹੈ ਜੀ, ਨੌ ਦਸਾਂ ਦਿਨਾਂ ਦੀ ਸੂਈ ਹੈ, ਠੀਕ ਹੈ।
ਨਹੀਂ ਨਹੀਂ, ਨੌਆਂ ਦਸਾਂ ਦਿਨਾਂ ਦੀ ਸੂਈ ਵੀਰ ਜੀ। ਹਾਂਜੀ, ਆਹ ਵੱਛੀ ਜੋ ਵੀਰ ਜੀ,
ਆਹ ਵੱਛੀ ਹੈ ਦੋਸਤੋ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ, ਹੁਣ ਜਿਹੜੀ ਵੈੜ ਦਿਖਾਈ ਆਪਾਂ ਤੁਹਾਨੂੰ, ਠੀਕ ਆ ਜੀ। ਆਹ ਲਓ, ਠੀਕ ਆ ਜੀ। ਤੇ ਇਹ ਵੈੜ ਦਾ ਵੈੜ ਦਾ ਮੁੱਲ ਕੀ ਹੈ ਨਿਸ਼ਾਨ ਕਰਾਂਗੇ?
ਆਹ ਕੱਟਾ ਵੀਰ ਜੀ। ਮੁੱਲ ਵੀਰ ਜੀ ਕਰਨ ਨੂੰ ਭਾਵੇਂ ਤੀਹ ਹਜ਼ਾਰ ਕਰ ਲਗੇ, ਸਤਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂ, ਸਤਾਈ ਹਜ਼ਾਰ ਦੇ, ਠੀਕ ਹੈ ਜੀ, ਠੀਕ ਆ ਜੀ।
ਹਾਂਜੀ, ਉੜਦੇ ਵਾਲਾ ਕੰਮ ਹੀ ਕਰ ਦੇਣਾ ਆਪਾਂ ਬਸ। ਹਾਂਜੀ, ਆਹ ਕੱਟਾ ਵੀਰ ਜੀ,
ਲਓ ਜੀ, ਸਤਾਈ ਹਾਂ ਸਤਾਈ ਹਜ਼ਾਰ ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਤੇ ਅੱਗੇ ਚੌਥੇ ਨੰਬਰ ਤੇ ਜਿਹੜਾ ਦੋਸਤੋ ਤੁਹਾਨੂੰ ਐਨੀਮਲ ਦਿਖਾਉਣਾ ਆਪਾਂ, ਇਹ ਕਟਾ
ਇਹ ਖੀਰਾ ਕੱਟਾ ਜੋ ਵੀਰ ਜੀ, ਆਪਾਂ ਬਾਹਰ ਕੱਢ ਕੇ ਵਿਖਾ ਦਿੰਦੇ ਇੱਥੇ।
ਆ ਬਾਹਰ ਕੱਢ ਲਈਏ ਤੇ ਥੋੜਾ ਲਾਈਟ ਜਿਹੜੀ ਦੋਸਤੋ ਜਾਣ ਕਰਕੇ ਥੋੜਾ ਜਿਹਾ ਹਨੇਰਾ ਇੱਥੇ, ਥੋੜਾ ਬਾਹਰ ਨੂੰ ਕੱਢ ਕੇ ਆਪਾਂ ਤੁਹਾਨੂੰ ਐਨੀਮਲ ਦਿਖਾ ਦਿੰਦੇ ਆ।
ਹਾਂਜੀ,
ਕੱਟਾ ਮੋਹਰਾ ਦੇ ਵਿੱਚ, ਮੂੰਹ ਦੰਦੋਂ ਦੋਸਤੋ ਖੀਰਾ, ਠੀਕ ਹੈ। ਤੇ ਨਸਲ ਬਰੀਡ ਦੇ ਵਿੱਚ ਮੋਹਰਾ ਦਾ ਕੱਟਾ। ਇਹ ਕਿਹੜੇ ਮਾਲੀ ਮਾਲੀ ਦਾ ਪਤਾ ਕੁਛ?
ਮਾਲੀ ਦਾ ਨਹੀਂ ਪਤਾ, ਉਹਨਾਂ ਐਮ ਉਨੱਤੀ ਦਾ ਦੱਸਦੇ ਸੀ ਵੀਰ ਜੀ।
ਐ ਮਨਾਤੀ ਦਾ,
ਹਾਂਜੀ, ਮਾੜੀ ਜੀ ਪੂਛ ਚਿੱਟੀ ਆ, ਬਾਕੀ ਸਾਰਾ ਜੈਡ ਬਲੈਕ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਮੂੰਹੋਂ ਖੀਰਾ ਜੇ ਵੀਰ ਜੀ।
ਸੋ ਬਾਕੀ ਮੱਥਾ ਮੁੱਥਾ ਤਾਂ ਸਾਰਾ ਬਲੈਕ ਆ, ਮੈਂ ਮੂੰਹ ਮੱਥੇ ਤੋਂ ਪੂਰਾ ਬਲੈਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਲੈਕ ਹੈ ਵੀਰ ਜੀ।
ਬਾਕੀ ਸਿੰਗੀ ਸੁੰਗੀ ਵੀ ਪ੍ਰੋਪਰ ਦਿਖਾਉਣੇ ਆ। ਅੱਛਾ, ਉਮਰ ਨਿਸ਼ਾਨ ਦੀ ਕਿੰਨੀ ਕੁ ਖੀਰੇ ਦੀ ਹੋਊਗੀ ਕੱਟੇ ਦੀ?
ਇਹ ਘਰ ਵਾਲੇ ਤੇ ਵੀਰ ਜੀ ਆਂਦੇ ਸਤਾਰਾਂ ਅਠਾਰਾਂ ਮਹੀਨਿਆਂ ਦਾ, ਆਪਾਂ ਵੀਹਾਂ ਮਹੀਨਿਆਂ ਦਾ ਕਰਕੇ ਲਿਆ ਵੀਰ ਜੀ ਕੱਟਾ। ਬਾਕੀ ਮੂੰਹ ਮੂੰਹੋਂ ਖੀਰਾ ਵਾ, ਬਾਕੀ ਇਹ ਦੁੱਧ ਵਾਲੇ ਚਾਹ ਜਿਹੜੇ ਜਿੰਨੇ ਥਣ ਹੁੰਦੇ ਬਰਾਬਰ ਨਹੀਂ ਕੀਤੇ ਹਜੇ, ਨਿੱਕੇ ਆ ਥਣ।
ਵੀਹਾਂ ਮਹੀਨਿਆਂ ਦਾ। ਹੂੰ ਲਓ ਜੀ, ਆਹ ਦੋਸਤੋ ਵੇਖੋ ਤੁਸੀਂ, ਸਿੰਗ ਸੁੰਗ ਇੱਥੋਂ ਗੁਲਾਈ ਦੇ ਵਿੱਚ ਪੂਰਾ ਕਰ ਲਿਆ,
ਹਾਂਜੀ, ਹਾਈਟ ਹੁਈਟ ਵੀ ਤੁਹਾਡੇ ਸਾਹਮਣੇ ਬਹੁਤ ਹੈ ਇਹਦੀ ਹਾਈਟ।
ਠੀਕ ਆ ਜੀ। ਹਾਈਟ ਚੰਗੀ ਆ, ਮਾਲੀ ਪੂਰੀ ਜਿਹੜਾ ਦੋਸਤੋ ਚੰਗੀ ਸਿਹਤ ਵਾਲਾ ਹੈ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂਜੀ,
ਬਾਕੀ ਟੈਸਟੀਕਲ ਤੁਹਾਨੂੰ ਥੋੜ੍ਹੇ ਜਿਹੇ ਹੋਰ ਦਿਖਾ ਦਿੰਨੇ ਆ, ਠੀਕ ਹੈ। ਐਮ ਉਨੱਤੀ ਦਾ ਵੀਰਾਂ ਦਾ ਵੀ ਜਿੱਥੋਂ ਖਰੀਦਿਆ ਐਮ ਉਨੱਤੀ ਦਾ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ। ਸੋ ਮੱਥਾ ਮੁੱਥਾ ਪੂਰਾ ਬਲੈਕ ਆ, ਪੂਛ ਕੋਈ ਤਿੰਨ ਤੋਂ ਚਾਰ ਤਿੰਨ ਤੋਂ ਚਾਰ ਇੰਚ ਜਿਹੜੀ ਦੋਸਤੋ ਵਾਈਟ ਮੋਹਰਾ ਦੇ ਵਿੱਚ, ਠੀਕ ਹੈ ਜੀ, ਮਨਜ਼ੂਰ ਹੈਗੀ ਆ, ਉਨੀ ਕੁ ਜਿਹੜਾ ਦੋਸਤੋ ਪੂਛ ਮਗਰ ਵਾਈਟ ਹੈਗੀ ਆ। ਤੇ ਵੀਹ ਕੁ ਮੰਥ ਏਜ ਇਹਦੀ ਮੰਨੀ ਸੀਗੀ, ਵੀਹ ਕੁ ਮਹੀਨਿਆਂ ਦਾ ਕੱਟਾ ਮੰਨ ਕੇ ਸੌਦਾ ਕੀਤਾ। ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਆ। ਸੋ ਜਿਹੜੇ ਵੀਰ ਨੇ ਕਿਤੇ ਅੱਗੇ ਮੱਝਾਂ ਦੇ ਵਿੱਚ ਰੱਖਣਾ ਪਸ਼ੂ, ਚਾਹੇ ਰੇਹੜੀ ਰੂੜੀ ਤੇ ਲਾਉਣਾ, ਉਹ ਵੀ ਤੁਸੀਂ ਵੀਰ ਸੌਦਾ ਕਰ ਸਕਦੇ ਜੇ। ਤੇ ਨਿਸ਼ਾਨ ਦੀ ਆਪਾਂ ਲੈਣ ਦੇਣ ਕੀ ਕਰਾਂਗੇ ਮੁੱਲ?
ਮੁੱਲ ਵੀਰ ਜੀ ਬਾਈ ਹਜ਼ਾਰ ਕਰਦੇ, ਇੱਕੀ ਦਾ ਦੇ ਦਾਂਗੇ ਵੀਰ ਜੀ।
ਇੱਕੀ ਹਜ਼ਾਰ ਦਾ।
ਹਾਂਜੀ।
ਠੀਕ ਆ ਜੀ। ਮਾੜਾ ਜਿਹਾ ਐਨ ਕਰਕੇ ਨਿਸ਼ਾਨ ਖਿਲਾਰਿਓ ਇੱਥੇ, ਦਿਖਾਈਏ ਮਾੜਾ ਜਿਹਾ ਸੱਜਣਾ ਨੂੰ। ਆਹ ਵੇਖੋ ਜੀ, ਆਹ ਲਓ।
ਅੱਗੇ ਤੇ ਰੇੜੇ ਰੂੜੇ ਲਾ ਦਈਦੇ ਸੀ ਆਪਾਂ, ਜਿੰਨੇ ਸੀ ਜਨੇ ਰੱਖੇ ਸੀ ਆਪਾਂ ਹੁਣ, ਪਰ ਪੈਲੀਆਂ 'ਚ ਆਪਾਂ ਖੇਤਾਂ 'ਚ ਆ ਗਏ, ਇੱਥੇ ਕੋਠੀ ਗਾਡੀ ਪਾਲੀ ਆ, ਤੇ ਉਹਨਾਂ ਦਾ ਕਰਕੇ ਆਪਾਂ ਇੱਥੋਂ ਪੱਠੇ ਲਾਗੋਂ ਹੀ ਚੁੱਕ ਲਈਦੇ ਆ ਨਾ ਫਿਰ।
ਹਾਂ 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 ਆ ਫਿਰ ਇੱਥੇ ਨਾ ਪੱਠੇ ਤਾਂ ਪੱਠੇ ਲਾਗਿਓਂ ਵੱਢ ਲਈਦੇ ਆ।
ਹਾਂਜੀ।
ਲਓ ਜੀ, ਇਹ ਕੱਟਾ ਭਰਾਵੋ, ਠੀਕ ਹੈ ਜੀ, ਪਸੰਦ ਆਊਗਾ ਤੇ ਇੱਕੀ ਹਜ਼ਾਰ ਦਾ ਹਾਂ ਨਾ ਜਿਹੜੀ ਲਾਸਟ ਲੈਣ ਦੇਣ ਉਹ ਇੱਕੀ ਹਜ਼ਾਰ।
ਬਾਕੀ ਜਿਹੜੇ ਵੀਰ ਭਰਾ ਨੇ ਲੈਣਾ ਵਾ, ਘਰ ਰੱਖਣ ਵਾਲਾ ਫੋਨ ਲਾਵੇ ਵੀਰ ਜੀ, ਦੋ ਨੰਬਰ ਵਾਲਾ ਕੋਈ ਫੋਨ ਨਾ ਲਾਵੇ ਆਪਾਂ ਨੂੰ।
ਹੂੰ ਠੀਕ ਹੈ ਜੀ,
ਹਾਂਜੀ। ਹਾਂ, ਕੋਈ ਗੱਲ ਨਹੀਂ, ਜੇ ਸੇਲ ਹੋ ਜੂ ਠੀਕ ਆ, ਨਹੀਂ ਤੇ ਆਪਾਂ ਘਰ ਰੱਖ ਲਾਂਗੇ, ਕੋਈ ਗੱਲ ਨਹੀਂ ਵੀਰ ਜੀ। ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਵੀਰ, ਹੂੰ ਬਿਲਕੁਲ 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 ਬਿਲਕੁਲ।
ਨਾਲ ਇਹਨੇ ਤੁਹਾਨੂੰ ਵੀ ਪਤਾ ਹਜੇ ਖੁੱਲਣਾ ਖੱਲਣਾ ਹਜੇ ਤੇ ਖੀਰਾ ਕੱਟਾ ਮੂੰਹ ਵੀਰ ਜੀ।
ਆਹ ਵੇਖੋ ਵੀ ਦੋਸਤੋ, ਠੀਕ ਆ, ਹਾਂਜੀ, ਬਹੁਤ ਸਿੰਘ ਗੁਲਾਈ ਦੇ ਵਿੱਚ ਆ, ਠੀਕ ਆ, ਤੇ ਸੋਹਣਾ ਕੱਟਾ।
ਸਿੰਗ ਸੁੰਗ ਵੀ ਇਹਨੇ ਗਲਾਈ 'ਚ ਇੱਥੇ ਮੋੜ ਦੇਣੇ ਵੀਰ ਜੀ।
ਹਾਂਜੀ, ਤੋਰ ਲਗੇ ਨਿਸ਼ਾਨ। ਸੋ ਕੱਟਾ ਚੰਗਾ ਦੋਸਤੋ, ਪਸੰਦ ਆਊਗਾ। ਇੱਕੀ ਹਜ਼ਾਰ ਦੇ ਵਿੱਚ ਤੁਹਾਨੂੰ ਆਹ ਕੱਟਾ ਮਿਲ ਜੂਗਾ। ਕੋਈ ਦੋ ਚਾਰ ਮਹੀਨੇ ਜਿਹੜੀ ਦੋਸਤੋ ਸਾਂਭੋਗੇ ਤੇ ਕੱਦ ਜਿਹੜਾ ਉਮਰ ਦੇ ਹਿਸਾਬ ਨਾਲ ਸੋਹਣਾ ਕਰਦਾ ਪਿਆ। ਅੱਗੇ ਜਿਹੜਾ ਵੀਰ ਚੰਗਾ ਹੱਥ ਹੁੱਥ ਫੇਰ ਲੂਗਾ ਦੋਸਤੋ, ਤੇ ਰੇੜੀ ਤੇ ਵੀ ਲੱਗ ਜੂਗਾ, ਅੱਗੇ ਨਾਲ ਦੀ ਨਾਲ ਜਿਹੜਾ ਜੰਪ ਵੀ ਲਾਉਣੇ ਸ਼ੁਰੂ ਕਰ ਦੂਗਾ, ਠੀਕ ਆ। ਆਹ ਵੇਖੋ। ਸੋ ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀ ਦੋਸਤੋ, ਇਹ ਪੰਜ ਨਗ ਸੀਗੇ, ਤਿੰਨ ਵਹਿੜਾਂ, ਇੱਕ ਇਹ ਮੱਝ ਤੁਹਾਨੂੰ ਸ਼ੁਰੂਆਤ ਸਟਾਰਟਿੰਗ ਤੋਂ ਦਿਖਾਤੀ ਆ, ਇੱਕ ਮਾਲੀ ਤੁਹਾਨੂੰ ਦਿਖਾਤਾ, ਕੱਟਾ ਦਿਖਾਤਾ। ਸੋ ਐਨੀਮਲ ਜਿਹੜਾ ਵੀ ਪਸੰਦ ਆਇਆ ਹੋਊਗਾ ਦੋਸਤੋ, ਪਸ਼ੂ ਸਾਰੇ ਦੁੱਧ ਤੇ ਚੱਲਦੇ ਪਏ ਆ, ਤਿੰਨ ਵਹਿੜਾਂ ਇੱਕ ਮੱਝ, ਤੇ ਚਵਾਈ ਕਰਕੇ ਆਪਦਾ ਬਿਲਕੁਲ ਤਸੱਲੀ ਕਰ ਸਕਦਾ ਕੋਈ ਵੀਰ। ਇੱਕ ਟਾਈਮ ਵੀਡੀਓ ਕਾਲ ਤੇ ਤਸੱਲੀ ਕਰ ਲਿਆ ਕਰੋ, ਦੂਜੇ ਟਾਈਮ ਆਪਣੀ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਕਰੋ। ਇਸੇ ਤਰ੍ਹਾਂ ਦੋਸਤੋ ਪੂਰੀ ਤਸੱਲੀ ਹੋ ਜਾਂਦੀ ਹੈ ਪਸ਼ੂ ਦੀ, ਕੋਈ ਦੋ ਡੰਗ ਚਵਾਈ ਹੋ ਜਾਂਦੀ ਹੈ। ਤੇ ਨਿਸ਼ਾਨ ਹੋਰ ਕੋਈ ਗੱਲਬਾਤ?
ਵਧੀਆ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ, ਬਾਬਾ ਰੱਖੇ ਸਾਰਿਆਂ ਵੀਰਾਂ ਭਰਾਵਾਂ ਨੂੰ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਬੋਲ ਦਈਏ ਨੰਬਰ ਆਪਣੇ?
ਹਾਂਜੀ, ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ,
ਹਾਂਜੀ ਵੀਰ ਜੀ, ਮਿਹਰਬਾਨੀ ਭਾਜੀ।
ਮਿਹਰਬਾਨੀ। ਸੋ ਦੋਸਤੋ ਇਹ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰਤੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਬਥੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।